ਸਤਿ ਸ਼੍ਰੀ ਅਕਾਲ ਜੀ, Dainik Savera ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਅਸੀਂ ਮੌਜੂਦ ਹਾਂ। ਸ਼ਹੀਦੀ ਜੋੜ ਮੇਲ ਚੱਲ ਰਿਹਾ ਹੈ ਔਰ ਮੇਲ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਲੱਖਾਂ ਦੀ ਗਿਣਤੀ ਦੇ ਵਿੱਚ ਦਰਸ਼ਨ ਕਰਨ ਲਈ ਇੱਥੇ ਪਹੁੰਚਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਔਰ ਉਨ ਸੰਗਤਾਂ ਦੇ ਲਈ ਥਾਂ ਥਾਂ ਦੇ ਉੱਪਰ ਲੰਗਰ ਲੱਗੇ ਹੋਏ ਨੇ। ਲੰਗਰ ਲਾਉਣ ਵਾਲੀਆਂ ਸੰਗਤਾਂ ਜਿਹੜੀਆਂ ਨੇ, ਉਹਨਾਂ ਨੇ ਵੀ ਪ੍ਰੋਪਰ ਪ੍ਰਬੰਧ ਕੀਤੇ ਹੋਏ ਨੇ। ਤਸਵੀਰਾਂ ਵਿਖਾ ਦਿੰਦੇ ਹਾਂ ਜਿਸ ਢੰਗ ਦੇ ਨਾਲ ਲੰਗਰ ਸੇਵਾ ਦਾ ਕੰਮ ਜਿਹੜਾ ਲਗਾਤਾਰ ਚੱਲ ਰਿਹਾ ਹੈ ਔਰ ਜਿਹੜੀ ਲੱਖਾਂ ਦੇ ਵਿੱਚ ਗਿਣਤੀ ਆਈ ਹੈ, ਉਹਨਾਂ ਨੂੰ ਸੰਗਤਾਂ ਕਿਸ ਢੰਗ ਦੇ ਨਾਲ ਲੰਗਰ ਖਵਾਉਂਦੀਆਂ ਨਜ਼ਰ ਆ ਰਹੀਆਂ ਨੇ, ਇਸ ਦੀ ਤਸਵੀਰ ਤੁਹਾਨੂੰ ਜ਼ਰੂਰ ਵਿਖਾ ਰਿਹਾ ਹਾਂ। ਵੱਖ-ਵੱਖ ਤਰ੍ਹਾਂ ਦੇ ਲੰਗਰ ਜਿਹੜੇ ਨੇ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਪਰ ਲੱਗੇ ਹੋਏ ਨੇ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਥੇ ਲੰਗਰ ਲੰਗਰਾਂ ਦੇ ਪੰਡਾਲ ਵੀ ਵੇਖਣ ਨੂੰ ਮਿਲਣਗੇ, ਜਿੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਲੰਗਰ ਛਕਦੇ ਹੋਏ ਨਜ਼ਰ ਆਉਂਦੇ ਨੇ। ਔਰ ਇਨ ਲੰਗਰਾਂ ਦੀ ਗੱਲ ਕਰੀਏ, ਵੱਖ-ਵੱਖ ਚੀਜ਼ਾਂ ਇਨ ਲੰਗਰਾਂ ਦੇ ਵਿੱਚ ਵੇਖਣ ਨੂੰ ਮਿਲਦੀਆਂ ਨੇ ਔਰ ਪੰਜਾਬੀ ਜਿਹੜੇ ਨੇ ਉਹ ਸਿੱਧੇ ਤੌਰ ਤੇ ਜੇਕਰ ਪੰਜਾਬੀਆਂ ਦੀ ਗੱਲ ਕਰੀਏ, ਕੋਈ ਵੀ ਨਵੀਂ ਟੈਕਨੀਕ ਹੋਏ, ਕੋਈ ਜੁਗਾੜ ਲਾਣਾ ਹੋਏ ਤੇ ਪੰਜਾਬੀਆਂ ਤੋਂ ਵੱਧ ਟੈਕਨੋਲੋਜੀ ਕਿਸੇ ਕੋਲ ਨਹੀਂ ਹੈ। ਅੱਜ ਤੁਹਾਨੂੰ ਇੱਕ ਹੋਰ ਟੈਕਨੋਲੋਜੀ ਵਿਖਾਉਂਦੇ ਆ ਪੰਜਾਬੀਆਂ ਦੀ ਕਿ ਕਿਸ ਢੰਗ ਦੇ ਨਾਲ ਉਸ ਟੈਕਨੋਲੋਜੀ ਦਾ ਇਸਤੇਮਾਲ ਕੀਤਾ ਜਾ ਸਕਦਾ ਔਰ ਪੁਰਾਣੀ ਜਿਹੜੀ ਚੀਜ਼ਾਂ ਉਹਨਾਂ ਦੀ ਵੀ ਵਰਤੋਂ ਹੋ ਜਾਂਦੀ ਹੈ। ਇੱਕ ਡੀਪ ਫ੍ਰਿਜ ਵਿਖਾਉਂਦੇ ਆ। ਅਕਸਰ ਦੁਕਾਨਾਂ ਤੇ ਤੁਸੀਂ ਆਹ ਡੀਪ ਫ੍ਰਿਜ ਵੇਖਿਆ ਹੋਵੇਗਾ, ਇਸ ਦੇ ਵਿੱਚ ਆਈਸਕ੍ਰੀਮ ਪਈ ਹੁੰਦੀ ਹੈ, ਚੋਕਲੇਟਾਂ ਪਈਆਂ ਹੁੰਦੀਆਂ ਨੇ, ਠੰਡੀਆਂ ਕਰਨ ਵਾਲੀ ਚੀਜ਼ਾਂ ਬਹੁਤ ਪਈਆਂ ਹੁੰਦੀਆਂ ਨੇ। ਲੇਕਿਨ ਅੱਜ ਤੁਹਾਨੂੰ ਵਿਖਾਉਂਦੇ ਆ ਕਿ ਇਸ ਡੀਪ ਫ੍ਰਿਜ ਦੇ ਵਿੱਚੋਂ ਗਰਮਾ ਗਰਮਾ ਰੋਟੀਆਂ ਵੀ ਨਿਕਲਦੀਆਂ ਨਜ਼ਰ ਆ ਰਹੀਆਂ ਨੇ ਔਰ ਤਕਰੀਬਨ ਤਕਰੀਬਨ ਦੋ ਕੁਇੰਟਲ ਦੇ ਆਸ-ਪਾਸ ਰੋਟੀਆਂ ਜਿਹੜੀਆਂ ਨੇ ਇਸ 'ਚ ਸਟੋਰ ਕਰਕੇ ਰੱਖੀਆਂ ਜਾਂਦੀਆਂ ਨੇ। ਆਹ ਵੇਖੋ, ਧੂੰਆਂ ਨਿਕਲ ਰਿਹਾ ਔਰ ਗਰਮਾ ਗਰਮ ਰੋਟੀਆਂ ਜਿਹੜੀਆਂ ਨੇ ਇਸ ਫ੍ਰਿਜ ਦੇ ਵਿੱਚੋਂ ਨਿਕਲਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ, ਜਿਹੜੀਆਂ ਲੋਕਾਂ ਨੂੰ ਵਰਤਾਈਆਂ ਜਾਂਦੀਆਂ ਨੇ ਲੰਗਰ ਦੇ ਰੂਪ ਦੇ ਵਿੱਚ। ਪ੍ਰਸ਼ਾਦੇ ਜਿਹੜੇ ਨੇ ਇੱਥੇ ਤਿਆਰ ਕਰਕੇ ਰੱਖ ਦਿੱਤੇ ਜਾਂਦੇ ਨੇ ਔਰ ਤਕਰੀਬਨ ਸਾਰੀ ਰਾਤ ਇਸ ਦੇ ਵਿੱਚ ਪ੍ਰਸ਼ਾਦੇ ਜਿਹੜੇ ਨੇ ਗਰਮ ਰਹਿੰਦੇ ਨੇ, ਨਰਮ ਰਹਿੰਦੇ ਨੇ। ਆ ਨਵੀਂ ਟੈਕਨੀਕ ਹੈ। ਹਾਲਾਂਕਿ ਆ ਡੀਪ ਫ੍ਰਿਜ ਖਰਾਬ ਹੋ ਗਿਆ ਸੀ, ਕੰਡਮ ਹੋ ਗਿਆ ਸੀ, ਲੇਕਿਨ ਇਸ ਦਾ ਇਸਤੇਮਾਲ ਜਿਹੜਾ ਉਹ ਚੀਜ਼ਾਂ ਨੂੰ, ਰੋਟੀ ਨੂੰ ਗਰਮ ਰੱਖਣ ਲਈ ਇੱਥੇ ਪੰਜਾਬੀ ਕਰਦੇ ਨਜ਼ਰ ਆ ਰਹੇ ਨੇ। ਇਹਨਾਂ ਨੇ ਪਹਿਲਾਂ ਛੋਟੇ ਫ੍ਰਿਜ ਦਾ ਇਸਤੇਮਾਲ ਕੀਤਾ। ਛੋਟੇ ਫ੍ਰਿਜ ਦੇ ਵਿੱਚ ਜਦੋਂ ਰੋਟੀਆਂ ਰੱਖੀਆਂ, ਪ੍ਰਸ਼ਾਦੇ ਰੱਖੇ, ਉਹ ਗਰਮ ਰਹੇ ਤੇ ਫਿਰ ਇੱਕ ਵੱਡਾ ਡੀਪ ਫ੍ਰਿਜ ਇੱਥੇ ਲੈ ਕੇ ਆ ਗਏ ਤਾਂ ਕਿ ਇਸ ਦੇ ਵਿੱਚ ਪ੍ਰਸ਼ਾਦੇ ਜਿਹੜੇ ਨੇ ਉਹ ਗਰਮ ਰਹਿਣ। ਔਰ ਕਿਹਾ ਜਾਂਦਾ ਹੈ ਕਿ ਠੰਡੀਆਂ ਰਾਤਾਂ ਦੇ ਵਿੱਚ ਵੀ ਸਾਰੀ ਰਾਤ ਪ੍ਰਸ਼ਾਦੇ ਜਿਹੜੇ ਨੇ ਇਸ ਦੇ ਵਿੱਚ ਗਰਮ ਰਹਿੰਦੇ ਨੇ।
ਇਹ ਵੀ ਇਹ ਵੀ ਬਾਤ ਜੋ ਵੀ ਖਰਾਬ ਹੋਈ ਵੀ ਚੀਜ਼ ਤੇ ਕੰਮ ਲਿਆ, ਵੀ ਡੈੱਡ ਹੋਈ ਵੀ ਚੀਜ਼ ਤੋਂ ਕੰਮ ਲਿਆ, ਨਵੀਂ ਤਕਨੀਕ ਹੈ।
ਹਾਂਜੀ ਹਾਂਜੀ ਬਾਬਾ ਜੀ, ਆ ਆ ਨਵੀਂ ਟੈਕਨੀਕ ਬਿਲਕੁਲ। ਕਹਿੰਦੇ ਪੰਜਾਬੀ ਜਿਹੜੇ ਨੇ ਨਾ, ਇਹਨਾਂ ਕੋਲ ਜੁਗਾੜ ਬਹੁਤ ਨੇ।
ਉਹ ਬੇਕਾਰ ਵੇਸਟ ਨਹੀਂ ਜਾਂਦੇ ਹੀ ਹੈ। ਹਾਂ ਹਾਂ, ਅਸੀਂ ਤਾਂ ਪੰਜ ਹਜ਼ਾਰ ਦਾ ਲਿਆ, ਉਹ ਇਹ ਤੀਹ ਪੈਂਤੀ ਹਜ਼ਾਰ ਦਾ ਹੈ।
ਕਿੰਨੇ ਦਾ ਲੈ ਕੇ ਆਏ ਸੀ ਆ ਫਰਿੱਜ?
ਹਾਂ, ਅੱਜ ਸਾਨੂੰ ਪਿੱਛੇ ਅਸੀਂ ਛੋਟਾ ਫਰਿੱਜ ਲਿਆਏ ਤੇ ਉਹਦੇ ਮੈਂ ਰੋਟੀਆਂ ਬਹੁਤ ਵਧੀਆ ਰਹੀ। ਫਿਰ ਸਾਡਾ ਮਨ ਕਰ ਗਿਆ ਵੀ ਜੇ ਇਹ ਮਿਲ ਜੇ। ਮਹਾਰਾਜ ਨੇ ਕਿਰਪਾ ਕਰੀ, ਉੱਥੇ ਉੱਥੇ ਹੀ ਆ ਗਿਆ। ਮੇਰੀ ਦੁਕਾਨ ਹੈ, ਉਹਦੇ ਨਾਲ ਰਿਪੇਅਰ ਕਰਦਾ, ਉਹਦੇ ਕੋਲ ਆ ਗਿਆ। ਉਹ ਕਹਿੰਦਾ ਵੀ ਰਿਪੇਅਰ ਤਾਂ ਹੁੰਦਾ ਨਹੀਂ, ਮਨ ਨਹੀਂ ਹੁੰਦਾ, ਅਸੀਂ ਲੈ ਲਏ। ਉਹਨੇ ਛੇ ਹਜ਼ਾਰ ਮੰਗਿਆ, ਪੰਜ ਅਸੀਂ ਦੇ ਕੇ ਪੂਰੀ ਕਿਰਪਾ।
ਨਹੀਂ ਲੱਗਦੀ, ਬਸ ਇਸ ਦਾ ਫਾਇਦਾ ਹੈ ਕਿ ਏਅਰ ਟਾਈਟ ਹੁੰਦਾ ਤੇ ਗਰਮੈਸ਼ ਬਣੀ ਰਹਿੰਦੀ ਹੈ।
ਨਾਲੇ ਰੱਖੋ। ਚੀਜ਼ਾਂ ਠੰਡੀਆਂ ਤੱਤੀਆਂ ਤਾਰਾਂ ਕਰੰਟਾਂ ਨਾਲ ਹੁੰਦੀਆਂ, ਇਹ ਇਸ ਤਰ੍ਹਾਂ ਹੀ ਰੱਖਦਾ ਬਗੈਰ ਤਾਰਾਂ ਤੋਂ, ਕੋਈ ਖਰਚਾ ਨਹੀਂ ਇਹਦਾ।
ਹਾਂ,
ਹਾਂ ਹਾਂ, ਸਮਾਂ ਜਿੰਨੇ ਮਰਜ਼ੀ।
ਕੋਈ ਖਰਚਾ ਨਹੀਂ। ਕਿੰਨੀ ਕਿੰਨੇ ਪ੍ਰਸ਼ਾਦੇ ਆਉਂਦੇ ਨੇ ਇਸ 'ਚ?
ਇਹ ਮੈਂ ਦੋ ਕੁਇੰਟਲ ਪ੍ਰਸਾਦੇ ਆਉਂਦੇ ਆ।
ਦੋ ਪੁਆਇੰਟ
ਹਾਂਜੀ, ਚੌਵੀ ਘੰਟੇ ਦੀ ਕਪੈਸਿਟੀ ਹੈ।
ਚੌਵੀ ਚੌਵੀ ਘੰਟੇ ਗਰਮ ਰਹਿੰਦੇ।
ਚੌਵੀ ਚੌਵੀ ਘੰਟੇ ਦਾ ਜਦ ਤਵੇ ਤੇ ਲਾ ਕੇ ਦੇਈ, ਉਹੀ ਰੋਟੀ ਮਿਲੇਗੀ। ਹਾਂ ਹਾਂ ਜੀ ਹਾਂ,
ਬਿਲਕੁਲ, ਦੇਖੋ ਆਹ ਨਵੀਂ ਚੀਜ਼ ਦਿਖਾ ਰਿਹਾ ਤੁਹਾਨੂੰ, ਕਹਿੰਦੇ ਟੈਕਨੋਲੋਜੀ ਪੰਜਾਬੀਆਂ ਤੋਂ ਵੱਧ ਕਿਸੇ ਕੋਲ ਨਹੀਂ ਆ। ਟੈਕਨੋਲੋਜੀ ਵਿਖਾ ਰਿਹਾ ਕਿੱਥੇ ਨਵੇਂ ਨਵੇਂ ਟੈਕਨੋਲੋਜੀ ਵਾਲੇ ਚੁੱਲ੍ਹੇ ਬਣਦੇ ਨਜ਼ਰ ਆ ਰਹੇ ਨੇ, ਔਰ ਆਹ ਤੁਹਾਨੂੰ ਬਗੈਰ ਖਰਚੇ ਦੀ ਇੱਕ ਫਰਿੱਜ ਵਿਖਾ ਰਿਹਾ।
ਬਗੈਰ ਖਰਚੇ ਤੋਂ।
ਹਾਂਜੀ, ਆਹ ਚੁੱਲ੍ਹਾ ਵੀ ਅਸੀਂ ਪਹਿਲਾਂ ਵੀ ਵੇਖ ਕੇ ਗਏ ਸੀ, ਆਹ ਚੁੱਲ੍ਹਾ ਅਸੀਂ ਵੇਖ ਕੇ ਗਏ।
ਇੱਕ ਚੁੱਲ੍ਹਾ ਵੀ ਹੈ ਜੀ ਆਪਾਂ ਨੇ ਤਿਆਰ ਕਰਾਇਆ, ਉਹ
ਇਹ ਚੁੱਲ੍ਹਾ ਵੀ ਬੋਲਦੇ ਇੱਕ ਵਾਰੀ ਫਿਰ ਚੁੱਲ੍ਹਾ
ਉਹ ਦੇਖ ਕੇ ਇਹ ਨਾ
ਬਿਲਕੁਲ, ਦੇਖੋ ਆ ਸਿੱਧੇ ਤੌਰ
ਵੀ
ਸਾਈਡਾਂ 'ਚ ਫੋਮ ਹੈ, ਫੋਮ ਲੱਗਣੇ ਕਰਕੇ ਨਾ ਆ ਨਾ ਤਾਂ ਮਤਲਬ ਬਾਹਰ ਤੋਂ ਇਹਨੂੰ ਪ੍ਰਸਾਦੇ ਨਾ ਗਰਮ ਜਿਸ ਤਰ੍ਹਾਂ ਹੈ ਨਾ ਉਤਰ ਹੀ ਰਹਿਣੇ।
ਤੇ,
ਇੰਨੀ ਮੋਟੀ ਪਰਤ ਹੈ ਜੀ ਇਹਦੇ ਵਿੱਚ ਸਾਈਡਾਂ 'ਚ। ਹਾਂ, ਦੇਖ।
ਬਿਲਕੁਲ ਦੇਖੋ ਆ ਦਿਖਾ ਵੀ ਦੇਣਾ ਤੁਹਾਨੂੰ ਸਾਈਡਾਂ ਵਾਲੀ ਪਰਤ ਦੀ ਵੀ ਤੁਹਾਨੂੰ ਤਸਵੀਰ ਵਿਖਾਉਂਦੇ ਆ ਕਿ ਜਿਸ ਢੰਗ ਦੇ ਨਾਲ ਸਾਈਡਾਂ ਦੇ ਵਿੱਚ ਇਸਦੇ ਪਹਿਲਾਂ ਹੀ ਪਰਤਾਂ ਬਣੀਆਂ ਹੋਈਆਂ ਨੇ। ਆ ਤੁਸੀਂ ਵੇਖ ਸਕਦੇ ਹੋ, ਇਹ ਜਿਹੜੀਆਂ ਸਾਈਡਾਂ ਦੀ ਪਰਤ ਨੇ ਇਹ ਪ੍ਰਸ਼ਾਦਿਆਂ ਨੂੰ ਗਰਮ ਰੱਖਦੀਆਂ ਨੇ। ਵੈਸੇ ਵੀ ਏਅਰ ਟਾਈਟ ਹੁੰਦਾ ਹੈ ਕਿਉਂਕਿ ਡੀਪ ਫ੍ਰਿਜ ਦਾ ਇਸਤੇਮਾਲ ਜਿਹੜਾ ਉਹ ਚੀਜ਼ਾਂ ਨੂੰ ਜ਼ਿਆਦਾ ਠੰਡਾ ਕਰਨ ਲਈ ਕੀਤਾ ਜਾਂਦਾ। ਦੁਕਾਨਾਂ ਦੇ ਉੱਪਰ ਆਪਾਂ ਵੇਖਦੇ ਹਾਂ ਆਈਸਕ੍ਰੀਮਾਂ ਜਿਹੜੀਆਂ ਨੇ ਭਰੀਆਂ ਹੁੰਦੀਆਂ ਨੇ ਇਸ ਡੀਪ ਫ੍ਰਿਜ ਦੇ ਵਿੱਚ, ਲੇਕਿਨ ਜਦੋਂ ਆ ਡੀਪ ਫ੍ਰਿਜ ਡੈੱਡ ਹੋਇਆ ਤੇ ਫਿਰ ਪੰਜਾਬੀਆਂ ਨੇ ਇਸ ਦੀ ਵੀ ਟੈਕਨੋਲੋਜੀ ਦਾ ਇਸਤੇਮਾਲ ਕੀਤਾ ਤੇ ਲੰਗਰ ਦੇ ਵਿੱਚ ਇਸ ਤੋਂ ਵੀ ਸੇਵਾਵਾਂ ਲਿੱਤੀਆਂ ਜਾ ਰਹੀਆਂ ਨੇ। ਕਿਸ ਢੰਗ ਨਾਲ ਸੇਵਾਵਾਂ ਲਿੱਤੀਆਂ ਜਾ ਰਹੀਆਂ ਨੇ? ਪ੍ਰਸ਼ਾਦੇ ਬਣਦੇ ਨੇ, ਇਸ ਦੇ ਵਿੱਚ ਰੱਖੇ ਜਾਂਦੇ ਨੇ ਔਰ ਗਰਮ ਰਹਿੰਦੇ ਨੇ। ਜਿਸ ਢੰਗ ਦੇ ਪ੍ਰਸ਼ਾਦੇ ਬਣਾਏ ਜਾਂਦੇ ਨੇ ਉਸ ਢੰਗ ਦੇ ਪ੍ਰਸ਼ਾਦੇ ਇਸ ਦੇ ਵਿੱਚ ਤਕਰੀਬਨ ਤਕਰੀਬਨ ਚੌਵੀ ਘੰਟੇ ਤੱਕ ਗਰਮ ਰਹਿੰਦੇ ਨੇ ਔਰ ਲੋਕਾਂ ਨੂੰ ਉਹ ਪ੍ਰਸ਼ਾਦੇ ਜਿਹੜੇ ਨੇ ਲਗਾਤਾਰ ਲੰਗਰ ਦੇ ਵਿੱਚ ਵਰਤਾਏ ਜਾ ਰਹੇ ਨੇ। ਹਾਂਜੀ,
ਪ੍ਰਸਾਦੇ ਦਾ ਸਤਿਕਾਰ ਵੀ ਹੁੰਦਾ ਹੈ ਕਿ ਅੱਗੇ ਕੋਈ ਨਾ ਪੈਰ ਲੱਗਦਾ ਅੰਦਰ ਪਿਆ ਹਾਂ, ਕੋਈ ਹਾਂ ਕੋਈ ਉਹ ਨਹੀਂ ਹੁੰਦੀ, ਬੇਅਦਬੀ ਨਹੀਂ ਹੁੰਦੀ ਹੈਗੀ।
ਬਿਲਕੁਲ, ਦੇਖੋ ਸਤਿਕਾਰ ਵੀ ਹੁੰਦਾ ਪ੍ਰਸ਼ਾਦਿਆਂ ਦਾ, ਪ੍ਰਸ਼ਾਦੇ ਸੇਫ ਵੀ ਰਹਿੰਦੇ ਨੇ, ਬੇਅਦਬੀ ਵੀ ਨਹੀਂ ਹੁੰਦੀ ਔਰ ਇੱਕ ਵਧੀਆ ਇਹਨਾਂ ਨੇ ਐਗਜ਼ਾਮਪਲ ਸੈੱਟ ਕੀਤਾ ਹੈ ਕਿ ਪੁਰਾਣੀਆਂ ਚੀਜ਼ਾਂ ਜਿਹੜੀਆਂ ਨੇ, ਜਿਹੜੀਆਂ ਡੈੱਡ ਹੋ ਜਾਂਦੀਆਂ ਨੇ, ਉਹਨਾਂ ਦੀ ਵੀ ਵਰਤੋਂ ਜਿਹੜੀ ਹੈ ਕਿਸ ਢੰਗ ਦੇ ਨਾਲ ਕੀਤੀ ਜਾ ਸਕਦੀ ਹੈ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, Dainik Savera ਟੀਵੀ, ਸ਼੍ਰੀ ਫਤਿਹਗੜ੍ਹ ਸਾਹਿਬ।